ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ ਅੱਜ? ਹਾਂਜੀ ਮੈਡਮ, ਕੀ ਕਹਿਣਾ ਚਾਹੋਗੇ, ਅੱਜ ਬਜਿੰਦਰ ਸਿੰਗਲਾ ਜੀ ਆਪਣੀ ਚੋਣ ਮੁਹਿੰਮ ਦਾ ਰੋਡ ਸ਼ੋਅ ਕੱਢ ਰਹੇ ਸ਼ੁਰੂ ਕਰ ਰਹੇ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਸ਼੍ਰੀ ਅਨੰਦਪੁਰ ਸਾਹਿਬ ਦੀ ਪਵਿੱਤਰ ਧਰਤੀ ਨੂੰ ਅੱਜ ਇੱਥੇ ਆ ਕੇ ਨਮਸਕਾਰ ਕਰਦੀ ਹਾਂ ਤੇ ਬਹੁਤ ਹੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਵੀਰ ਜੀ ਨੇ ਬਹੁਤ ਹੀ ਮਾਨਵਤਾ ਦੇ ਲੋਕਾਂ ਦੀ ਸੇਵਾ ਬਹੁਤ ਕੀਤੀ ਹੈ, ਕਿਉਂਕਿ ਕੈਂਸਰ ਹਸਪੀਟਲ ਸੰਗਰੂਰ ਬਣਾਇਆ, ਏਮਜ਼ ਹਸਪਤਾਲ ਲੈ ਕੇ ਆਏ। ਤੇ ਮੈਂ ਖੁਸ਼ੀ ਜ਼ਾਹਰ ਇਸ ਲਈ ਕਰ ਰਹੀ ਹਾਂ ਕਿ ਅਨੰਦਪੁਰ ਸਾਹਿਬ ਦੇ ਲੋਕਾਂ ਦੇ ਲਈ ਵੀ ਜੋ ਇੱਥੇ ਵਿਕਾਸ ਕਾਰਜ ਹੋਣ ਵਾਲੇ ਨੇ, ਇਹ ਐਮਪੀ ਬਣ ਕੇ ਜ਼ਰੂਰ ਲੋਕਾਂ ਨੂੰ ਵਧੀਆ ਸੁਵਿਧਾਵਾਂ ਦੇਣਗੇ। ਤੇ ਮੈਂ ਮਹਿਲਾ ਕਾਂਗਰਸ ਵੱਲੋਂ ਵਿਸ਼ਵਾਸ ਵੀ ਦਿਵਾਉਂਦੀ ਹਾਂ ਕਿ ਸਾਡੀ ਸਾਰੀ ਚਾਰ ਜ਼ਿਲ੍ਹੇ ਦੀਆਂ ਮਹਿਲਾ ਕਾਂਗਰਸ ਦੀਆਂ ਪ੍ਰੈਜ਼ੀਡੈਂਟਸ ਮੇਰੀ ਇਸ ਅਨੰਦਪੁਰ ਸਾਹਿਬ ਦੀ ਜਿਹੜੀ ਅ, ਸੀਟ ਹੈ, ਇਹਦੇ ਚ ਆਉਂਦੀਆਂ ਨੇ। ਸਾਰੀਆਂ ਭੈਣਾਂ ਬਹੁਤ ਖੁਸ਼ ਨੇ ਔਰ ਪੂਰੀ ਤਨਦੇਹੀ ਦੇ ਨਾਲ ਆਪਣੀ ਡਿਊਟੀ ਨਿਭਾ ਕੇ ਵੀਰ ਜੀ ਨੂੰ ਸੰਸਦ 'ਚ ਭੇਜਣ।
ਪਰਸੋਂ ਤੁਸੀਂ ਆਪਣਾ ਰਾਜਾ ਵੜਿੰਗ ਜੀ ਦੀ ਉਹਦੇ ਚ ਚੋਣ ਮੁਹਿੰਮ ਦੇ ਵਿੱਚ ਵੀ ਗਏ ਸੀ, ਉਹਦਾ ਕੀ ਤੁਹਾਨੂੰ ਲੱਗਿਆ?
ਬਹੁਤ ਵਧੀਆ ਰਿਹਾ ਜੀ, ਉਹ ਵੀ ਬਹੁਤ ਬੈਸਟ ਸ਼ੋਅ ਸੀਗਾ। ਵਿਰੋਧੀਆਂ ਦੀਆਂ ਪੂਰੀਆਂ ਨੀਂਦਾਂ ਉਡਾਤੀਆਂ ਉਸ ਦਿਨ ਸਾਡੇ ਪੀਸੀਸੀ ਦੇ ਪ੍ਰਧਾਨ ਸਾਹਿਬ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੇ। ਲੋਕਾਂ 'ਚ ਬੜਾ ਉਤਸ਼ਾਹ ਹੈ ਤੇ ਉਹ ਵੀ ਅਸੀਂ ਸੀਟ ਜਿਹੜੀ ਹੈ ਵੱਧ ਤੋਂ ਵੱਧ ਸੀਟਾਂ ਜਿੱਤ ਰਹੇ ਹਾਂ। ਰਾਜਾ ਵੜਿੰਗ ਜੀ ਵਾਲੀ ਸੀਟ ਵੀ ਜਿੱਤਾਂਗੇ, ਇਹ ਵੀ ਜਿੱਤਾਂਗੇ, ਚੰਨੀ ਜੀ ਵੀ ਜਿੱਤਣਗੇ, ਜੀਰਾ ਭਰਾ ਵੀ ਸਾਡਾ ਜਿੱਤਣਗੇ, ਰੰਧਾਵਾ ਸਾਹਿਬ ਗੁਰਦਾਸਪੁਰ ਤੋਂ ਜਿੱਤਣ। ਕਿਹੜੀ ਕਿਹੜੀ ਸੀਟ ਦਾ ਜ਼ਿਕਰ ਕਰਾਂ, ਸਾਰੀਆਂ ਹੀ ਬੈਸਟ ਸੀਟਸ ਨੇ। ਖਹਿਰਾ ਸਾਹਿਬ ਵੀ ਜਿੱਤਣਗੇ। ਸਾਰਾ ਪੰਜਾਬ ਕਾਂਗਰਸ ਦੇ ਨਾਲ ਹੈ। ਮੈਂ ਫੇਰ ਵਿਸ਼ਵਾਸ ਦਿਵਾਉਂਦੀ ਹਾਂ ਕਿ ਸਾਰੇ ਲੋਕ ਕਾਂਗਰਸ ਦੀਆਂ ਸੀਟਾਂ ਨੂੰ ਲੈ ਕੇ ਬੜੇ ਖੁਸ਼ ਹੈ ਕਿ ਵਧੀਆ ਚੋਣਾਂ ਹੋਣ ਜਾ ਰਹੀਆਂ ਨੇ ਔਰ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਵੋਟਾਂ ਕਾਂਗਰਸ ਪਾਰਟੀ ਦੇ ਹੱਥ ਭੁਗਤਾਨ।
ਵਿਜੇਂਦਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ! ਵਿਜੇਂਦਰ ਸਿੰਗਲਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ!
ਵਿਜੇਂਦਰ ਸਿੰਗਲਾ, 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 ਵਿਜੇਂਦਰ ਸਿੰਗਲਾ।